ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਐਤਵਾਰ ਦੀ ਸ਼ਾਮ ਨੂੰ ਘਰ ਵਿੱਚ ਇਸ ਥਾਂ deeva ਜ਼ਰੂਰ ਜਗਾਓ, ਪੈਸੇ ਦੇ ਢੇਰ ਲੱਗ ਜਾਣਗੇ, ਲਹਿਰਾਂ ਬਹਿਰਾਂ ਹੋ ਜਾਣਗੀਆਂ। ਤਾਂ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਮਾਧਿਅਮ ਰਾਹੀਂ ਵੀਡੀਓ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇਗੀ। ਇਸ ਲਈ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਤਾਂ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਸੰਤ ਫਕੀਰ ਜੀ ਕਿਸੇ ਨਗਰ ਦੇ ਵਿੱਚ ਜਾ ਕੇ ਤੇ ਗਿਆਨ ਵੰਡਣ ਦੀ ਇੱਛਾ ਪ੍ਰਗਟ ਕਰਦੇ ਨੇ। ਕਹਿੰਦੇ ਜਦੋਂ ਉਹ ਜਾ ਰਹੇ ਹੁੰਦੇ ਨੇ ਨਾ, ਤੇ ਮਾਇਆ ਉਹਨਾਂ ਦੇ ਮਗਰ ਮਗਰ ਤੁਰਨ ਲੱਗ ਜਾਂਦੀ ਆ। ਸੰਤ ਫਕੀਰ ਜੀ ਕਹਿੰਦੇ ਕਿ ਮੈਂ ਤਾਂ ਲੋਕਾਂ 'ਚ ਗਿਆਨ ਵੰਡਣ ਚੱਲਿਆ ਆ ਤੇ ਤੂੰ ਕਿੱਧਰ ਨੂੰ ਚੱਲੀ ਐ? ਮਾਇਆ ਅੱਗੋਂ ਸੰਤ ਫਕੀਰ ਜੀ ਨੂੰ ਕਹਿੰਦੀ ਕਿ ਜਿੱਧਰ ਤੁਸੀਂ ਜਾਓਗੇ ਮੈਂ ਉੱਧਰ ਹੀ ਜਾਵਾਂਗੀ। ਸੰਤ ਫਕੀਰ ਜੀ ਕਹਿੰਦੇ ਕਿ ਆਪਾਂ ਦੋਵੇਂ ਇੱਕ ਥਾਂ ਤੇ ਨਹੀਂ ਜਾ ਸਕਦੇ, ਮੈਂ ਤਾਂ ਉੱਥੇ ਗਿਆਨ ਵੰਡਣਾ ਹੈ ਤੇ ਜੇਕਰ ਤੂੰ ਨਾਲ ਤੁਰੀ ਤਾਂ ਲੋਕਾਂ ਨੇ ਕੋਈ ਵੀ ਗਿਆਨ ਦੀ ਗੱਲ ਨਹੀਂ ਸੁਣਨੀ। ਮਾਇਆ ਕਹਿੰਦੀ ਕਿ ਨਹੀਂ, ਮੈਂ ਨਾਲ ਹੀ ਜਾਣਾ। ਸੰਤ ਫਕੀਰ ਜੀ ਕਹਿੰਦੇ ਫਿਰ ਤੈਨੂੰ ਮੇਰੀ ਹਰੇਕ ਗੱਲ ਮੰਨਣੀ ਪਵੇਗੀ। ਉਹ ਕਹਿੰਦੀ ਜੀ ਠੀਕ ਹੈ। ਸੰਤ ਫਕੀਰ ਜੀ ਨਾ ਅੱਗੇ ਰਾਹ ਤੇ ਜਾ ਕੇ ਤੇ ਉਸ ਨੂੰ ਕਹਿੰਦੇ ਕਿ ਮੈਂ ਇਸ ਦਿਸ਼ਾ ਵੱਲ ਚੜ੍ਹਦੇ ਵੱਲ ਨੂੰ ਚੱਲਿਆ ਵਾਂ ਤੇ ਤੂੰ ਮੇਰੇ ਪਿੱਛੇ ਨਹੀਂ ਆਉਣਾ, ਤੂੰ ਮੇਰਾ ਇਸੇ ਥਾਂ ਤੇ ਇੰਤਜ਼ਾਰ ਕਰ, ਜਦੋਂ ਮੈਂ ਆਵਾਂਗਾ ਤਾਂ ਮੇਰੇ ਨਾਲ ਤੁਰ ਚੱਲੀ। ਉਹਨੇ ਕਿਹਾ ਜੀ ਠੀਕ ਹੈ। ਇੰਨੀ ਗੱਲ ਕਹਿ ਕੇ ਤੇ ਸੰਤ ਫਕੀਰ ਜੀ ਅੱਗੇ ਚਲੇ ਜਾਂਦੇ ਨੇ ਤੇ ਉਹ ਉੱਥੇ ਹੀ ਥਾਂ ਤੇ ਬੈਠ ਕੇ ਸੰਤ ਫਕੀਰ ਜੀ ਦਾ ਇੰਤਜ਼ਾਰ ਕਰਨ ਲੱਗ ਜਾਂਦੀ ਹੈ। ਜਦੋਂ ਮਾਇਆ ਉੱਥੇ ਬੈਠੀ ਸੀ ਤਾਂ ਉੱਥੋਂ ਨਾ ਸਰ੍ਹੋਂ ਦੇ ਫੁੱਲਾਂ ਦੀ ਬੜੀ ਜ਼ਿਆਦਾ ਖੁਸ਼ਬੂ ਆ ਰਹੀ ਸੀ। ਉਹ ਮਾਇਆ ਉੱਥੋਂ ਉੱਠੀ, ਉੱਠ ਕੇ ਜਾ ਕੇ ਤੇ ਬਹੁਤ ਸਾਰੇ ਸਰ੍ਹੋਂ ਦੇ ਫੁੱਲ ਤੋੜ ਕੇ ਲੈ ਆਈ। ਕੁਝ ਸਮੇਂ ਬਾਅਦ ਉਹ ਥੋੜਾ ਅੱਗੇ ਜਾਂਦੀ ਹੈ ਤੇ ਅੱਗੇ ਗੰਨੇ ਦੇ ਖੇਤ ਹੀ ਖੇਤ ਹੁੰਦੇ ਨੇ। ਉਸਨੇ ਉੱਥੋਂ ਖੇਤ ਵਿੱਚੋਂ ਗੰਨੇ ਤੋੜੇ ਤੇ ਉਹ ਵੱਟ ਤੇ ਬੈਠ ਕੇ ਗੰਨੇ ਚੂਪਣ ਲੱਗ ਗਈ। ਕਹਿੰਦੇ ਇੰਨੇ ਨੂੰ ਸੰਤ ਫਕੀਰ ਜੀ ਵਾਪਸ ਆਏ। ਸੰਤ ਫਕੀਰ ਜੀ ਉਸ ਨੂੰ ਕਹਿੰਦੇ ਕਿ ਤੈਨੂੰ ਤਾਂ ਉਸ ਥਾਂ ਤੇ ਬਿਠਾ ਕੇ ਗਿਆ ਸੀ ਕਿ ਉੱਥੇ ਬੈਠ ਕੇ ਇੰਤਜ਼ਾਰ ਕਰਨ ਲਈ ਕਿਹਾ ਸੀ, ਤੂੰ ਤਾਂ ਅੱਗੇ ਆ ਗਈ ਹੈ। ਸੰਤ ਜੀ ਕਹਿੰਦੇ ਕਿ ਭਾਵੇਂ ਤੂੰ ਇੱਥੋਂ ਇੱਕ ਗੰਨਾ ਤੋੜਿਆ, ਸਰ੍ਹੋਂ ਦੇ ਕੁਝ ਕੁ ਫੁੱਲ ਤੋੜੇ ਨੇ, ਪਰ ਚੋਰੀ ਤਾਂ ਚੋਰੀ ਹੁੰਦੀ ਹੈ। ਹੁਣ ਸੰਤ ਫਕੀਰ ਜੀ ਕਹਿੰਦੇ ਕਿ ਜਿਸ ਦੇ ਵੀ ਖੇਤਾਂ ਵਿੱਚੋਂ ਤੂੰ ਸਰ੍ਹੋਂ ਦੇ ਫੁੱਲ ਤੇ ਗੰਨਾ ਤੋੜਿਆ ਹੈ, ਹੁਣ ਤੂੰ ਬਾਰਾਂ ਸਾਲ ਉਸ ਦੇ ਘਰ ਰਹਿ ਕੇ ਉਸ ਦੀ ਸੇਵਾ ਕਰਨੀ ਹੈ। ਜਦੋਂ ਮੈਂ ਤੈਨੂੰ ਕਹਾਂਗਾ ਤੇ ਉਸ ਦੇ ਘਰੋਂ ਉਦੋਂ ਹੀ ਵਾਪਸ ਆਉਣਾ ਹੈ। ਮਾਇਆ ਨੇ ਸੰਤ ਫਕੀਰ ਜੀ ਨੂੰ ਕਿਹਾ ਸੀ ਕਿ ਤੁਸੀਂ ਜੋ ਵੀ ਕਹੋਗੇ ਮੈਂ ਮੰਨੂਗੀ। ਤੇ ਕਹਿੰਦੇ ਹੁਣ ਨਾ ਉਹ ਇੱਕ ਆਮ ਜਿਹੀ ਕੁੜੀ ਦਾ ਰੂਪ ਧਾਰ ਕੇ ਤੇ ਉਧਰ ਨੂੰ ਚੱਲ ਪਈ। ਅੱਗੇ ਜਾ ਕੇ ਜਦੋਂ ਉਸਨੇ ਦੇਖਿਆ ਤਾਂ ਉਹ ਜਿਹੜਾ ਕਿਸਾਨ ਸੀ, ਉਸ ਦੀਆਂ ਚਾਰ ਧੀਆਂ ਸਨ। ਉਸਨੇ ਜਾ ਕੇ ਕਿਹਾ ਕਿ ਮੈਂ ਨਾ ਫਲਾਣੀ ਜਗ੍ਹਾ ਤੋਂ ਆਈ ਹਾਂ, ਮੇਰਾ ਕੋਈ ਨਹੀਂ ਹੈਗਾ, ਜੇਕਰ ਤੁਸੀਂ ਮੈਨੂੰ ਆਪਣੇ ਘਰ ਰੱਖ ਲਓ, ਮੈਨੂੰ ਕੁਝ ਖਾਣ ਪੀਣ ਨੂੰ ਦੇ ਦਿਓ। ਹੁਣ ਉਹ ਕਿਸਾਨ ਕਹਿੰਦਾ ਕਿ ਮੇਰੀਆਂ ਚਾਰ ਧੀਆਂ ਤਾਂ ਪਹਿਲਾਂ ਹੀ ਨੇ, ਜੇਕਰ ਤੂੰ ਵੀ ਆ ਜਾਏਂਗੀ ਤਾਂ ਕਿੱਡੀ ਕੁ ਗੱਲ ਆ, ਤੈਨੂੰ ਜੋ ਵੀ ਖਾਣ ਪੀਣ ਨੂੰ ਚਾਹੀਦਾ ਹੈ ਤੂੰ ਇੱਥੋਂ ਖਾ ਪੀ ਲਿਆ ਕਰੀਂ। ਕਹਿੰਦੇ ਕੁਝ ਕੁ ਦਿਨ ਲੰਘਦੇ ਨੇ ਤੇ ਉਹ ਕਹਿੰਦੀ ਕਿ ਮੈਂ ਵੀ ਤੁਹਾਡੇ ਨਾਲ ਕੰਮ ਕਰਾਉਣ ਲਈ ਜਾਇਆ ਕਰਾਂਗੀ। ਉਸ ਕਿਸਾਨ ਨੇ ਕਿਹਾ ਕਿ ਧੀਏ, ਤੂੰ ਕਿਉਂ ਕੰਮ ਕਰਾਏਂਗੀ? ਕਿਹਾ ਜਾਂਦਾ ਹੈ ਕਿ ਘਰ ਆਇਆ ਮਹਿਮਾਨ ਤਾਂ ਰੱਬ ਦਾ ਰੂਪ ਹੁੰਦਾ ਹੈ, ਤੂੰ ਖਾ ਪੀ ਤੇ ਆਰਾਮ ਕਰ। ਹੁਣ ਉਹਨੇ ਕਿਹਾ, ਨਹੀਂ, ਮੈਂ ਨਾਲ ਜਾਊਂਗੀ। ਕਹਿੰਦੇ ਉਹ ਵੀ ਹੁਣ ਨਾਲ ਜਾਣ ਲੱਗੀ। ਉਹਨੇ ਹੁਣ ਉਹਨਾਂ ਨਾਲ ਫੁੱਲਾਂ ਦੀ ਖੇਤੀ ਕਰਾਇਆ ਕਰਨੀ। ਕਹਿੰਦੇ ਅੱਜ ਜਦੋਂ ਖੇਤਾਂ 'ਚ ਗਈ ਤੇ ਨਾਲ ਫੁੱਲ ਤੁੜਵਾਏ ਤਾਂ ਉਹਨਾਂ ਫੁੱਲਾਂ ਦਾ ਚਾਰ ਗੁਣਾ ਰੇਟ ਵੱਧ ਲੱਗਾ ਤੇ ਵਜ਼ਨ ਵਿੱਚ ਵੀ ਚਾਰ ਗੁਣਾ ਵਾਧਾ ਹੋ ਗਿਆ। ਹੁਣ ਕਹਿੰਦੇ ਕਿ ਉਹ ਕਿਸਾਨ ਬੜਾ ਜ਼ਿਆਦਾ ਖੁਸ਼ ਹੋਇਆ। ਉਹਨੇ ਘਰ ਆ ਕੇ ਕਿਹਾ ਕਿ ਧੀਏ, ਅੱਜ ਤੂੰ ਮੇਰੇ ਨਾਲ ਖੇਤ 'ਚ ਗਈ, ਮੇਰੇ ਨਾਲ ਫੁੱਲ ਤੁੜਵਾਏ, ਮੈਨੂੰ ਕਦੇ ਵੀ ਫੁੱਲਾਂ ਦਾ ਇੰਨਾ ਭਾਅ ਨਹੀਂ ਸੀ ਮਿਲਿਆ, ਅੱਜ ਤੇਰੇ ਜਾਣ ਨਾਲ ਮੈਨੂੰ ਇੰਨਾ ਜ਼ਿਆਦਾ ਭਾਅ ਮਿਲਿਆ ਹੈ। ਕਹਿੰਦੇ ਕਿ ਹੁਣ ਉਸਨੇ ਘਰ ਦਾ ਕੰਮ ਵੀ ਨਾਲ ਕਰਵਾਇਆ ਕਰਨਾ ਤੇ ਨਾਲ ਹੀ ਉਹ ਖੇਤਾਂ 'ਚ ਵੀ ਕੰਮ ਕਰਾਉਣ ਲਈ ਜਾਇਆ ਕਰਦੀ ਸੀ। ਕਹਿੰਦੇ ਜਿੱਥੇ ਉਹ ਇੱਕ ਛੰਨ ਦੇ ਵਿੱਚ ਸਾਰਾ ਪਰਿਵਾਰ ਰਿਹਾ ਕਰਦੇ ਸੀ ਨਾ, ਦੇਖਦੇ ਹੀ ਦੇਖਦੇ ਉੱਥੇ ਪੱਕਾ ਮਕਾਨ ਬਣ ਗਿਆ ਸੀ। ਕਹਿੰਦੇ ਉਹਨੇ ਜਦੋਂ ਪ੍ਰਸ਼ਾਦਾ ਪਾਣੀ ਬਣਾਉਣ ਜਾਇਆ ਕਰਨਾ ਤਾਂ ਸਭ ਤੋਂ ਪਹਿਲਾਂ ਇਸ਼ਨਾਨ ਕਰਿਆ ਕਰਨਾ। ਇਸ਼ਨਾਨ ਕਰਨ ਤੋਂ ਬਾਅਦ ਪਰਮਾਤਮਾ ਦਾ ਨਾਮ ਲੈ ਕੇ ਚੁੱਲ੍ਹੇ ਤੇ ਜੋ ਵੀ ਬਣਾਇਆ ਕਰਨਾ, ਬਣਾਉਂਦੇ ਸਮੇਂ ਵੀ ਉਹਨੇ ਨਾਲ-ਨਾਲ ਪਰਮਾਤਮਾ ਦਾ ਨਾਮ ਲਿਆ ਕਰਨਾ। ਉਸਨੇ ਤਵੇ ਤੇ ਪਹਿਲੀ ਜੋ ਵੀ ਚੀਜ਼ ਪਾਇਆ ਕਰਨੀ ਜਾਂ ਬਣਾਇਆ ਕਰਨੀ, ਉਸ ਵਿੱਚੋਂ ਕੁਝ ਹਿੱਸਾ ਉਹਨੇ ਜ਼ਰੂਰ ਰੱਖਿਆ ਕਰਨਾ। ਕਹਿੰਦੇ ਜਾਂ ਤਾਂ ਕੋਈ ਰਾਹਗੀਰ ਆਉਂਦਾ ਤਾਂ ਉਹ ਹਿੱਸਾ ਉਹਨੂੰ ਦੇ ਦਿੰਦੀ, ਜੇ ਕੋਈ ਰਾਹਗੀਰ ਨਾ ਆਉਂਦਾ ਤਾਂ ਚਿੜੀਆਂ ਪਰਿੰਦਿਆਂ, ਕਾਵਾਂ ਜਾਂ ਕੋਈ ਕੁੱਤਾ ਬਿੱਲੀ ਕੁਝ ਵੀ ਆਉਂਦਾ ਤਾਂ ਉਹਨੂੰ ਪਾ ਦਿੰਦੀ। ਕਹਿੰਦੇ ਇਸੇ ਤਰ੍ਹਾਂ ਉਹ ਰੋਜ਼ ਕਰਿਆ ਕਰਦੀ ਸੀ। ਉਹਦੇ ਘਰ ਦਾ ਹਿੱਸਾ ਲੋੜਵੰਦਾਂ ਦੇ ਮੂੰਹ ਵਿੱਚ ਪੈਣ ਲੱਗਾ ਤੇ ਉਹਨੇ ਆਪਣੀ ਮਾਂ ਤੇ ਆਪਣੀਆਂ ਭੈਣਾਂ ਨੂੰ ਵੀ ਐਵੇਂ ਕਰਨ ਲਈ ਕਿਹਾ। ਕਹਿੰਦੇ ਦੇਖਦੇ ਹੀ ਦੇਖਦੇ ਦਿਨ ਹੋਰ ਬਦਲਣ ਲੱਗੇ। ਉਹਨੇ ਕਿਹਾ ਕਿ ਇਹ ਚਾਰ ਨਿਯਮ ਨਾ ਜ਼ਿੰਦਗੀ ਬਦਲ ਦਿੰਦੇ ਨੇ। ਪਹਿਲਾ ਇਹ ਕਿ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਹੀ ਰਸੋਈ ਵਿੱਚ ਜਾਣਾ।
ਪਰਮਾਤਮਾ ਦਾ ਨਾਮ ਲੈਣਾ, ਪ੍ਰਸ਼ਾਦਾ ਜਾਂ ਕੋਈ ਵੀ ਭੋਜਨ ਬਣਾਉਂਦੇ ਸਮੇਂ ਪਰਮਾਤਮਾ ਦਾ ਨਾਮ ਲੈਣਾ, ਆਪਣੇ ਘਰ ਦੇ ਵਿੱਚੋਂ ਕੁਝ ਹਿੱਸਾ ਵੰਡ ਕੇ ਕਿਸੇ ਦੇ ਨਾਲ ਖਾਣਾ, ਝੂਠ ਨਾ ਬੋਲਣਾ, ਜੂਠ ਨਾ ਖਾਣਾ। ਕਹਿੰਦੇ ਇਹ ਨਿਯਮ ਤੁਹਾਨੂੰ ਤਾਰ ਦੇਣਗੇ। ਤੇ ਉਹਨਾਂ ਸਾਰੇ ਹੀ ਪਰਿਵਾਰ ਨੇ ਐਵੇਂ ਹੀ ਕਰਨਾ ਆਰੰਭ ਕਰ ਦਿੱਤਾ ਤੇ ਹਰ ਪਾਸੇ ਤੋਂ ਉਹਨਾਂ ਦੇ ਘਰ ਲਹਿਰਾਂ ਬਹਿਰਾਂ ਹੋਣ ਲੱਗ ਗਈਆਂ। ਕਹਿੰਦੇ ਹੁਣ ਕੁਝ ਸਮਾਂ ਲੰਘਿਆ, ਪਰ ਉਸ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਸੀ ਹੈਗਾ। ਕਹਿੰਦੀ ਉਹਨੇ ਉਵੇਂ ਹੀ ਜੋ ਵੀ ਕਮਾਈ ਆਇਆ ਕਰਨੀ, ਉਹਦੇ ਵਿੱਚੋਂ ਉਸਨੇ ਗਰੀਬਾਂ ਦੀ ਵੀ ਮਦਦ ਕਰਿਆ ਕਰਨੀ। ਇਹ ਦੇਖ ਕੇ ਤਾਂ ਮਾਇਆ ਨੇ ਬੜੀ ਪ੍ਰਸੰਨ ਹੋਇਆ ਕਰਨਾ ਕਿ ਇਹਦੇ ਘਰ ਜੋ ਵੀ ਆਉਂਦਾ ਹੈ, ਇਹ ਆਪਣੇ ਤੱਕ ਹੀ ਸੀਮਤ ਨਹੀਂ ਰੱਖਦਾ, ਇਹ ਸਾਰਿਆਂ 'ਚ ਵੰਡ ਕੇ ਖਾਣ ਦੀ ਨੀਅਤ ਰੱਖਦਾ ਹੈ। ਕਹਿੰਦੀ ਜੇ ਮੈਂ ਵੀ ਇਹਦੇ ਘਰ ਆਈ ਤਾਂ ਇਹਨੇ ਇੱਕ ਵਾਰ ਵੀ ਮੱਥੇ ਤੇ ਤਿਉੜੀ ਨਹੀਂ ਪਾਈ, ਮੈਨੂੰ ਆਪਣੀਆਂ ਧੀਆਂ ਵਾਂਗ ਰੱਖਿਆ। ਕਹਿੰਦੇ ਮਾਇਆ ਨਾ ਇਸ ਗੱਲ ਤੋਂ ਬੜੀ ਪ੍ਰਸੰਨ ਸੀ। ਕਹਿੰਦੇ ਉਹਨੇ ਉਹਦੇ ਘਰ ਲਹਿਰਾਂ ਬਹਿਰਾਂ ਕਰ ਦਿੱਤੀਆਂ ਤੇ ਹੌਲੀ ਹੌਲੀ ਸਮਾਂ ਲੰਘਣ ਲੱਗਿਆ ਤੇ ਦੇਖਦੇ ਹੀ ਦੇਖਦੇ ਬਾਰਾਂ ਸਾਲ ਬੀਤ ਗਏ ਤੇ ਉਹੀ ਜੋ ਸੰਤ ਫਕੀਰ ਜੀ ਸਨ, ਉਹ ਹੁਣ ਮਾਇਆ ਨੂੰ ਉਸ ਥਾਂ ਤੋਂ ਵਾਪਸ ਲੈਣ ਆਏ। ਕਹਿੰਦੇ ਜਦੋਂ ਲੈਣ ਲਈ ਆਏ ਨਾ, ਤਾਂ ਉਸਦੇ ਪਿਤਾ ਜੀ ਨੇ ਕਿਹਾ ਕਿ ਹੁਣ ਤਾਂ ਮੈਂ ਇਸ ਨੂੰ ਨਹੀਂ ਜਾਣ ਦੇ ਸਕਦਾ, ਇਹਦੇ ਕਰਕੇ ਤਾਂ ਸਾਡੇ ਘਰ ਸਾਰੇ ਸੁੱਖ ਤੇ ਸਮਰਿੱਧੀ ਆਈ ਹੈ ਤੇ ਜੇ ਇਹ ਚਲੀ ਗਈ ਤਾਂ ਸਾਰਾ ਕੁਝ ਹੀ ਚਲਿਆ ਜਾਵੇਗਾ। ਹੁਣ ਸੰਤ ਜੀ ਨੇ ਉਸ ਨੂੰ ਕਿਹਾ ਕਿ ਜਿਹੜਾ ਦਰਿਆ ਹੈ ਉਸ ਤੋਂ ਪਾਣੀ ਭਰ ਕੇ ਲੈ ਕੇ ਆ ਤੇ ਤੇਰੇ ਆਉਣ ਤੱਕ ਅਸੀਂ ਇੱਥੇ ਬੈਠਦੇ ਆਂ। ਉਹ ਕਿਸਾਨ ਜਦੋਂ ਪਾਣੀ ਭਰ ਕੇ ਵਾਪਸ ਆ ਰਿਹਾ ਸੀ ਤਾਂ ਉਸ ਨੂੰ ਰਸਤੇ ਵਿੱਚ ਕੋਈ ਬੰਦਾ ਮਿਲਦਾ ਹੈ ਤੇ ਉਹ ਪੁੱਛਦਾ ਹੈ ਕਿ ਤੂੰ ਇੰਨੀ ਤਿੱਖੜ ਦੁਪਹਿਰੇ ਇੱਥੇ ਕਿੱਥੇ ਤੁਰਿਆ ਫਿਰਦਾ ਹੈ? ਤੇ ਉਹ ਕਿਸਾਨ ਅੱਗਿਓਂ ਕਹਿੰਦਾ ਕਿ ਸਾਡੇ ਘਰ ਨਾ ਇੱਕ ਧੀ ਰਹਿੰਦੀ ਹੈ ਤੇ ਸੰਤ ਫਕੀਰ ਜੀ ਉਸ ਨੂੰ ਲੈਣ ਲਈ ਆਏ ਨੇ ਤੇ ਮੈਂ ਉਹਨਾਂ ਲਈ ਪਾਣੀ ਭਰਨ ਆਇਆ ਸੀ। ਤਾਂ ਉਹ ਬੰਦਾ ਅੱਗੋਂ ਕਹਿੰਦਾ ਕਿ ਉਹ ਜੋ ਧੀ ਤੁਹਾਡੇ ਘਰ ਰਹਿੰਦੀ ਹੈ ਉਹ ਤਾਂ ਮਾਇਆ ਦਾ ਰੂਪ ਹੈ ਤੇ ਉਹਦੇ ਕਰਕੇ ਹੀ ਤਾਂ ਤੁਹਾਡੇ ਘਰ ਸੁੱਖ ਸਮਰਿੱਧੀ ਆਈ ਹੈ ਤੇ ਲਹਿਰਾਂ ਬਹਿਰਾਂ ਹੋਈਆਂ ਨੇ। ਤੇ ਉਹ ਉਸ ਨੂੰ ਕਹਿੰਦਾ ਕਿ ਜੇ ਉਹ ਚਲੀ ਗਈ ਤਾਂ ਤੇਰਾ ਸਾਰਾ ਕੁਝ ਹੀ ਉਸ ਦੇ ਨਾਲ ਹੀ ਚਲਿਆ ਜਾਣਾ ਹੈ। ਉਹ ਕਿਸਾਨ ਇੰਨੀ ਗੱਲ ਸੁਣ ਕੇ ਉੱਥੋਂ ਭੱਜਿਆ ਭੱਜਿਆ ਘਰ ਵਾਪਸ ਆਉਂਦਾ ਹੈ ਤੇ ਆ ਕੇ ਸੰਤ ਫਕੀਰ ਜੀ ਨੂੰ ਕਹਿੰਦਾ ਕਿ ਮੈਂ ਇਸ ਨੂੰ ਨਹੀਂ ਜਾਣ ਦੇਣਾ ਚਾਹੁੰਦਾ। ਸੰਤ ਜੀ ਕਹਿੰਦੇ ਕਿ ਤੂੰ ਆਪਣੇ ਘਰ ਮਾਇਆ ਦਾ ਸਥਾਈ ਨਿਵਾਸ ਚਾਹੁੰਦਾ ਹੈ ਕਿ ਤੇਰੇ ਘਰ ਹਮੇਸ਼ਾ ਲਹਿਰਾਂ ਬਹਿਰਾਂ ਹੋਣ। ਉਸ ਕਿਸਾਨ ਨੇ ਹਾਂ ਦੇ ਵਿੱਚ ਜਵਾਬ ਦਿੱਤਾ। ਤਾਂ ਸੰਤ ਜੀ ਨੇ ਕਿਹਾ ਕਿ ਫਿਰ ਤੂੰ ਕੀ ਕਰੀਂ ਕਿ ਜਦ ਵੀ ਸ਼ਾਮ ਹੋਵੇ ਤਾਂ ਤੂੰ ਆਪਣੇ ਘਰ ਦਾ ਕੋਈ ਇੱਕ ਕੋਨਾ ਸਾਫ਼ ਸੁਥਰਾ ਕਰਕੇ ਉਹ ਤੇ deeva ਜਗਾ ਦੇਵੀਂ, ਤੈਨੂੰ ਜੋ ਵੀ ਆਮਦਨ ਹੋਵੇ ਉਹਦਾ ਕੁਝ ਹਿੱਸਾ ਉੱਥੇ ਰੱਖ ਦਈਂ ਤੇ ਸਵੇਰੇ ਉਹ ਦਾਨ ਪੁੰਨ ਕਰ ਦਈਂ। ਤੂੰ ਰੋਜ਼ ਰਾਤ ਨੂੰ ਦੀਵੇ ਦਾ ਪ੍ਰਕਾਸ਼ ਕਰ ਤੇ ਦਸਵੰਧ ਆਪਣਾ ਕੱਢ ਕੇ ਤੇ ਅਗਲੇ ਦਿਨ ਦਾਨ ਕਰ ਦਈਂ, ਤੇਰੇ ਘਰ ਮਾਇਆ ਦਾ ਹਮੇਸ਼ਾ ਲਈ ਨਿਵਾਸ ਰਵੇਗਾ। ਐਵੇਂ ਕਹਿਣ ਦੀ ਦੇਰ ਸੀ ਕਿ ਉਹ ਮਾਇਆ ਉਸ ਦੀਵੇ ਦੀ ਲੋ ਵਿੱਚ ਸਮਾ ਗਈ ਤੇ ਉਹ ਸੰਤ ਫਕੀਰ ਜੀ ਉੱਥੋਂ ਚਲੇ ਗਏ।
ਕਹਿੰਦੇ ਕਿ ਉਸ ਕਿਸਾਨ ਨੇ ਸੰਤ ਦੀ ਕਹੀ ਕਹਿੰਦੇ ਕਿ ਉਸ ਕਿਸਾਨ ਨੇ ਸੰਤ ਜੀ ਦੀ ਕਹੀ ਗਈ ਗੱਲ ਦੇ ਅਨੁਸਾਰ ਹੀ ਹਰ ਰੋਜ਼ ਘਰ ਵਿੱਚ deeva ਜਗਾਇਆ ਕਰਨਾ ਤੇ ਮਾਇਆ ਰੱਖ ਕੇ ਤੇ ਦਾਨ ਕਰਿਆ ਕਰਨਾ, ਨਾਲ ਹੀ ਇਹ ਵੀ ਅਰਦਾਸ ਕਰਿਆ ਕਰਨੀ ਕਿ ਇਹ jot ਮੇਰੇ ਅੰਦਰ ਵੀ ਜਗੇ ਤੇ ਮੇਰੇ ਅੰਦਰ ਵੀ ਗਿਆਨ ਦਾ ਪ੍ਰਕਾਸ਼ ਹੋਵੇ। ਕਹਿੰਦੇ ਦੇਖਦੇ ਹੀ ਦੇਖਦੇ ਉਹਦੇ ਘਰ ਹੋਰ ਲਹਿਰਾਂ ਬਹਿਰਾਂ ਹੋ ਗਈਆਂ। ਸਾਧ ਸੰਗਤ ਜੀ, ਇਸੇ ਲਈ ਕਿਹਾ ਜਾਂਦਾ ਹੈ ਕਿ ਜੋ ਵੰਡਣ ਦੀ ਨੀਅਤ ਰੱਖਦਾ ਹੈ, ਪਰਮਾਤਮਾ ਉਹਦਾ ਭਲਾ ਹੀ ਕਰਦੇ ਨੇ ਤੇ ਉਸ ਨੂੰ ਹੋਰ ਜ਼ਿਆਦਾ ਰਿਜ਼ਕ ਦੇ ਨਾਲ ਨਿਵਾਜਦੇ ਨੇ। ਕਿਹਾ ਜਾਂਦਾ ਹੈ ਕਿ ਜਦੋਂ ਆਪਣੇ ਘਰੋਂ ਕਿਸੇ ਦਾ ਢਿੱਡ ਭਰੇ ਤਾਂ ਸਮਝੋ ਕਿ ਆਪਣੀ ਜ਼ਿੰਦਗੀ ਦੀਆਂ ਕਈ ਪਰੇਸ਼ਾਨੀਆਂ ਵੀ ਦੂਰ ਹੋ ਜਾਂਦੀਆਂ ਨੇ। ਇਸ ਲਈ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜ਼ਰੂਰ ਕਰੋ, ਪਰਮਾਤਮਾ ਤੁਹਾਡੇ ਤੇ ਜ਼ਰੂਰ ਮਿਹਰਬਾਨ ਹੋਣਗੇ। ਤੇ ਇਸ ਲਈ ਆਪਣੇ ਘਰ ਦੇ ਵੱਡੇ ਵਡੇਰੇ ਆਪਾਂ ਨੂੰ ਕਿਹਾ ਕਰਦੇ ਸੀ ਕਿ ਆਪਣੇ ਘਰ ਦੇ ਵਿੱਚ ਸ਼ਾਮ ਦੇ ਸਮੇਂ deeva ਜ਼ਰੂਰ ਜਗਾਇਆ ਕਰੋ, ਕਿਉਂਕਿ ਜਦੋਂ ਆਪਾਂ ਦੇਸੀ ਘਿਓ ਦਾ deeva ਆਪਣੇ ਘਰ ਵਿੱਚ ਜਗਾਉਂਦੇ ਹਾਂ ਤਾਂ ਸਾਡੇ ਘਰ ਦਾ ਵਾਤਾਵਰਨ ਸਾਫ਼ ਹੋ ਜਾਂਦਾ ਹੈ ਤੇ ਬਿਮਾਰੀਆਂ ਫੈਲਾਉਣ ਵਾਲੇ ਕੀਟਾਣੂ ਵੀ ਖਤਮ ਹੋ ਜਾਂਦੇ ਨੇ ਤੇ ਸਾਡਾ ਸਾਰਾ ਪਰਿਵਾਰ ਹੀ ਨਿਰੋਗ ਹੋ ਜਾਂਦਾ ਹੈ ਤੇ ਸਾਡੇ ਘਰ ਵਿੱਚ ਮਾਇਆ ਦਾ ਸਥਾਈ ਨਿਵਾਸ ਵੀ ਹੋ ਜਾਂਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।